ਜਿਹੜੇ ਵੈਪਨ ਫੜੇ ਆ ਜੀ, ਇਹ ਕਿੱਥੋਂ ਫੜੇ ਹੈਗੇ ਔਰ ਕਿੰਨੇ ਵੈਪਨ ਹੈਗੇ ਆ ਸਰ, ਕਿੰਨੀ ਮੈਗਜ਼ੀਨ ਸੀਗੀਆਂ ਜੀ ਸਰ?
ਪੁਲਿਸ ਜ਼ਿਲ੍ਹਾ ਫਿਰੋਜ਼ਪੁਰ ਦੇ ਟੀਮ ਫਿਰੋਜ਼ਪੁਰ ਨੇ ਸ਼੍ਰੀਮਤੀ ਸੌਮਿਆ ਮਿਸ਼ਰਾ ਆਈ.ਪੀ.ਐਸ ਐਸ.ਐਸ.ਪੀ ਦੀ ਅਗਵਾਈ ਹੇਠ ਪਿਛਲੇ 1 ਸਾਲ ਦੌਰਾਨ ਕੰਪੈਰੀਟਿਵਲੀ 64 ਵੈਪਨਸ ਜਿਹੜੇ ਆ ਉਹ ਰਿਕਵਰ ਕੀਤੇ ਨੇ, ਜਿਹਦੇ 'ਚ ਇਹਨਾਂ ਨੇ 49 ਜਿਹੜੇ ਬੰਦੇ ਫੜੇ ਨੇ ਤੇ 27 ਜਿਹੜੇ ਕੇਸਸ ਹੈਗੇ ਸੀ ਜਿਹੜੇ ਆਰਮਜ਼ ਐਕਟ ਦੇ ਸੀ। ਇਸੇ ਤਰ੍ਹਾਂ 215 ਕੇਸਸ ਦੇ ਵਿੱਚ 279 ਦੋਸ਼ੀ ਫੜ ਕੇ ਇਹਨਾਂ ਨੇ 58 ਕਿਲੋ ਹੀਰੋਇਨ ਤੇ 12 ਕਿਲੋ ਓਪੀਅਮ, 1 ਕਰੋੜ ਤੋਂ ਵੱਧ ਡਰੱਗ ਮਨੀ ਰਿਕਵਰ ਹੋਈ ਆ, ਜਿਨ੍ਹਾਂ ਤੋਂ ਵੈਪਨ ਵੀ ਰਿਕਵਰ ਹੋਏ ਨੇ। ਉਸੇ ਲੜੀ ਦੇ ਤਹਿਤ ਇਹਨਾਂ ਵੱਲੋਂ ਲਗਾਤਾਰ ਗੈਂਗਸਟਰਸ ਤੇ ਡਰੱਗਸ ਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਕੱਲ ਤਲਵੰਡੀ ਭਾਈ ਹਾਈਟੈਕ ਨਾਕੇ ਤੋਂ ਟੀਮ ਪੁਲਿਸ ਜ਼ਿਲ੍ਹਾ ਫਿਰੋਜ਼ਪੁਰ, ਜਿਨ੍ਹਾਂ 'ਚ ਡੀਐਸਪੀ ਤਰਨ ਸ਼ਰਮਾ, ਐਸਐਚਓ ਤਲਵੰਡੀ ਭਾਈ, ਹਾਈਟੈਕ ਨਾਕੇ ਦੇ ਜਿਹੜੇ ਕਰਮਚਾਰੀ ਸੀ ਅਤੇ ਹੋਰ ਪੁਲਿਸ ਅਫਸਰਾਂ ਨੇ ਮੁਸਤੈਦੀ ਦੇ ਨਾਲ ਉੱਥੇ ਚੈਕਿੰਗ ਕਰ ਰਹੇ ਸੀ। ਉਸ ਚੈਕਿੰਗ ਦੌਰਾਨ ਕੱਲ ਸ਼ਾਮੀ ਉੱਥੇ ਦੋ ਵਿਅਕਤੀ ਜਿਹੜੇ ਇੱਕ ਮੋਟਰਸਾਈਕਲ ਤੇ ਬੈਗ ਲੈ ਕੇ ਜਾ ਰਹੇ ਸੀ, ਹੋਰ ਵਿਅਕਤੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਸੀ। ਉਹਨਾਂ ਦਾ ਜਿਹੜਾ ਬੈਗ ਕਾਬੂ ਕਰਕੇ ਜਦੋਂ ਉਹਨਾਂ ਨੂੰ ਚੈਕਿੰਗ ਕਰਨ ਦੇ ਲਈ ਉੱਥੇ ਨੇੜੇ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹ ਨੇੜੇ ਆਉਣ ਦੀ ਬਜਾਏ ਸਾਡੇ ਪੁਲਿਸ ਵੱਲੋਂ ਉਹਨਾਂ ਦਾ ਬੈਗ ਚੈੱਕ ਕਰਨ ਦੌਰਾਨ ਉਹ ਉੱਥੋਂ ਭੱਜਣ 'ਚ ਕਾਮਯਾਬ ਹੋ ਗਏ। ਪੁਲਿਸ ਕੋਲ ਉਹਨਾਂ ਦਾ ਮੋਟਰਸਾਈਕਲ, ਉਹਨਾਂ ਵੱਲੋਂ ਵਰਤਿਆ ਜਾਂਦਾ ਮੋਬਾਈਲ ਉਹ ਤੇ ਹੋਰ ਜਿਹੜੀਆਂ ਇੰਪੋਰਟੈਂਟ ਲੀਡਸ ਆ ਉਹ ਸਾਡੇ ਕੋਲੇ ਆ, ਜਿਨ੍ਹਾਂ ਦੇ ਆਧਾਰ ਤੇ ਉਹ ਵਿਅਕਤੀਆਂ ਦੀ ਆਇਡੈਂਟੀਫਿਕੇਸ਼ਨ ਹੋ ਗਈ ਆ। ਉਹਨਾਂ ਨੂੰ ਅਸੀਂ ਇਨ ਕਮਿੰਗ ਡੇਜ਼ ਕਾਬੂ ਕਰਕੇ ਇਹ ਵੈਪਨ ਕਿੱਥੋਂ ਆਏ, ਉਹਨਾਂ ਦਾ ਕੀ ਮੰਤਵ ਸੀ, ਕਿਸ ਪਰਪਸ ਲਈ ਯੂਜ਼ ਕਰਨੇ ਸੀ, ਉਹ ਸਾਰਾ ਐਸਟੈਬਲਿਸ਼ ਕਰ ਲਿਆ ਜਾਵੇਗਾ। ਇਹ ਜਿਹੜੇ ਵੈਪਨ ਆ, ਇਹ 11 ਪਿਸਟਲ ਸੀ, 21 ਮੈਗਜ਼ੀਨ ਸੀ, ਜਿਹੜੇ ਕਿ ਉੱਥੋਂ ਮੌਕੇ ਤੋਂ ਰਿਕਵਰ ਹੋਏ ਨੇ। ਇਹਨਾਂ ਦੇ ਨਾਲ ਆਉਣ ਨਾਲ ਵਾਕਿਆ ਹੀ ਕੋਈ ਨਾ ਕੋਈ ਉਹਨਾਂ ਨੇ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਜ਼, ਕ੍ਰਾਈਮ ਇੱਥੇ ਕਰਨ ਦੀ ਉਹਨਾਂ ਦੀ ਕੋਈ ਸੰਭਾਵਨਾ ਸੀ, ਉਹ ਸਾਰਾ ਪਰਦਾਫਾਸ਼ ਹੋਇਆ। ਪਲੱਸ ਉਹਨਾਂ ਨੇ ਕੀ ਕੀ ਕ੍ਰਾਈਮ ਕਰਨਾ ਸੀ, ਕਿਹੜੇ ਕਿਹੜੇ ਉਸ ਗੈਂਗ ਦੇ ਹੋਰ ਮੈਂਬਰ ਨੇ, ਇਹ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਆਉਂਦੇ ਸਮੇਂ ਦੇ ਵਿੱਚ ਇਹ ਇਨਵੈਸਟੀਗੇਸ਼ਨ ਦੌਰਾਨ ਇਹ ਤੈਅ ਕਰਕੇ ਇਸ ਗੱਲ ਦਾ ਖੁਲਾਸਾ ਕੀਤਾ ਜਾਵੇਗਾ।
ਸਰ, ਇਹ ਵੈਪਨ ਕਿੱਥੋਂ ਦੇ ਬਣੇ ਹੋਏ ਆ ਔਰ ਕਿੱਥੋਂ ਦੇ ਹੈਗੇ ਸੀਗੇ?
ਇਹ ਕੰਟਰੀ ਮੇਡ ਵੈਪਨ ਨੇ। ਐਜ਼ ਆਫ now ਇਹਨਾਂ ਦੀ ਜਿਹੜਾ ਐਸਟੈਬਲਿਸ਼ ਕਰਕੇ ਕਹਿ ਦੇਣਾ ਵੀ ਇਹ ਕਿੱਥੋਂ ਦੇ ਨੇ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਪਰੰਤੂ ਇੰਨਾ ਹੀ ਆ ਵੀ ਇਹ ਇੰਡੀਅਨ ਮੇਡ ਵੈਪਨਸ ਨੇ, ਪਰੰਤੂ ਇਹ ਬੜੀ ਚੰਗੀ ਹਾਲਤ ਦੇ ਵੈਪਨਸ ਨੇ। ਇਹ ਇਕੱਠੇ ਕਿੱਥੋਂ ਮੋਗਾ ਸਾਈਡ ਤੋਂ ਉਹ ਆਏ ਸੀ, ਜਦੋਂ ਉਹਨਾਂ ਨੂੰ ਰੋਕਿਆ ਸੀ ਉਹ ਫਿਰੋਜ਼ਪੁਰ ਨੂੰ ਆ ਰਹੇ ਸੀਗੇ। ਇਹਨਾਂ ਦੇ ਜਿਹੜੇ ਸਾਰੇ ਡੂੰਘਾਈ ਤੱਕ ਇਨਵੈਸਟੀਗੇਸ਼ਨ ਕਰਕੇ, ਸਾਇੰਟੀਫਿਕ ਇਨਵੈਸਟੀਗੇਸ਼ਨ ਜਾਂ ਜਿਹੜੇ ਹੋਰ ਸਾਧਨਾਂ ਦੇ ਰਾਹੀਂ ਇਹ ਕਰਕੇ ਇਹਦਾ ਪਤਾ ਲਾਇਆ ਜਾਵੇਗਾ, ਫਿਰ ਤੁਹਾਡੇ ਨਾਲ ਸ਼ੇਅਰ ਕਰਦਾ।
ਸਰ, ਇਹ ਕਿੱਦਾਂ
ਕਿਤੇ ਨਾ ਕਿਤੇ ਜਿਹੜਾ ਯੂਥ ਵਾ ਗੈਂਗਸਟਰ ਚ ਆ ਰਿਹਾ ਵਾ, ਇਹ ਕਿਤੇ ਯੂਥ ਨੂੰ ਵਿਖਾ ਕੇ, ਨਵੇਂ ਨਵੇਂ ਹਥਿਆਰ ਦੇ ਕੇ ਕਿਤੇ ਗੈਂਗਸਟਰ ਨੂੰ ਹੋਰ ਜ਼ਿਆਦਾ ਵਧਾਵਾ ਤਾਂ ਨਹੀਂ ਦੇ ਰਹੇ ਪੰਜਾਬ ਦੇ ਵਿੱਚ ਸਰ?
ਇਦਾਂ ਦਾ ਵਧਾਵਾ ਦੇਣ ਦੇ ਨਹੀਂ, ਆਲਰੇਡੀ ਜਿਹੜੇ ਇਦਾਂ ਦੇ ਕੁਛ ਨਾ ਕੁਛ ਵਿਅਕਤੀ ਜਿਹੜੇ ਇਨਵੋਲਵਡ ਨੇ ਕ੍ਰਾਈਮ ਦੇ ਵਿੱਚ, ਉਹਨਾਂ ਦਾ ਆਪਣੇ ਆਪ ਨੂੰ ਇਦਾਂ ਦਾ ਵੈਪਨ ਰੱਖਣਾ ਜਾਂ ਵੈਪਨ ਅਗਾਂਹ ਸੇਲ ਕਰਨੇ ਜਾਂ ਵੈਪਨ ਨੂੰ ਕਿਸੇ ਕ੍ਰਾਈਮ ਲਈ ਪਰਪਸ ਯੂਜ਼ ਕਰਨਾ, ਉਹ ਸਾਰੇ ਜਿਹੜੇ ਇਹਦਾ ਪਾਰਟ ਆ। ਇਹ ਇਨਵੈਸਟੀਗੇਸ਼ਨ ਦੌਰਾਨ ਹੀ ਐਗਜ਼ੈਕਟਲੀ ਕਲੀਅਰ ਹੋਵੇਗਾ। ਇਹ ਕੋਈ ਵਧਾਵਾ ਦੇਣ ਦਾ ਨਹੀਂ ਉਹਨਾਂ ਦਾ ਪਰਪਸ। ਜਿਹੜੇ ਆਲਰੇਡੀ ਕ੍ਰਾਈਮ 'ਚ ਇਨਵੋਲਵਡ ਨੇ, ਜਿਹੜੇ ਆਪਸ 'ਚ ਗੈਂਗਸ ਹੈਗੇ ਨੇ ਕ੍ਰਾਈਮ ਦੇ, ਇਹ ਬੇਸਿਕਲੀ ਉਹਨਾਂ ਦੇ ਹੀ ਆਪਦੇ ਕੋਲੇ ਹੈਗੇ ਨੇ ਤੇ ਨਵੇਂ ਬੱਚੇ ਆ ਜਿਹੜੇ ਡੈਫੀਨਿਟਲੀ ਅਲਿਓਰ ਵੀ ਹੋ ਸਕਦੇ ਨੇ ਵੈਪਨਸ ਨੂੰ ਦੇਖ ਕੇ, ਪਰ ਉਹਦੇ ਲਈ ਇਹ ਐਜ਼ ਆਫ now ਹਲੇ ਇਹ ਕੁਝ ਨਹੀਂ ਕਿਹਾ ਜਾ ਸਕਦਾ ਵੀ ਇਹ ਵੈਪਨ ਆ, ਇਹ ਵੈਪਨ ਕਿਹਨੂੰ ਉਹਨਾਂ ਨੇ ਦੇਣੇ ਸੀ ਜਾਂ ਕਿਹਨੇ ਅਲਿਓਰ ਹੋਣਾ ਸੀ, ਕਿਹਦੇ ਹਿੱਸੇ 'ਚ ਆਉਣੇ ਸੀ, ਨਹੀਂ ਆਉਣੇ ਸੀ।